ਕਿੱਥੇ ਲੈ ਕੇ ਚੱਲਾਂ ਮੈਨੂੰ? ਹੈਂ? ਬੈਠੇ ਨੇ ਮਾਹੌਲ ਬਣਾਈ। ਆ ਕੇ ਬਾਲਣ ਲੈ ਕੇ ਸੀ। ਕਿੱਥੇ ਲੈ ਕੇ ਚੱਲਾਂ ਮੈਨੂੰ ਦੱਸ ਤਾਂ ਦੇ ਫਿਰ। ਸਟਾਕ ਲੈਣ ਚੱਲਾਂ, ਸਟਾਕ। ਸਲੈਂਸਰ ਤਾਂ ਹੈ ਨਹੀਂ ਭੈਣ ਚੋ ਇਹਦਾ। ਸਲੈਂਸਰ ਕਿੱਥੇ ਇਹਦਾ? ਪੜਾਕਾ ਪਾਉਣਾ ਸੀ ਬੁਲਟ ਦਾ। ਆ ਅੱਗੇ ਕਿਹਦੇ ਫੈਨ ਨੂੰ ਬਣਾਈ ਐ?
ਆਉਣ ਵਾਲੇ ਬੱਚਿਆਂ।
ਬੱਚੇ ਵਾਸਤੇ, ਆਪਦੇ ਵਾਸਤੇ? ਆਪਦੇ ਜਵਾਕ ਨੂੰ ਪਹਿਲੇ ਹੀ ਫਿਊਚਰ ਬਾਰੇ ਸੋਚ ਰੱਖਿਆ ਜੱਗੀ ਨੇ। ਆਪਦੇ ਜਵਾਕ ਨੂੰ ਅੱਗੇ ਬਿਠਾਇਆ ਕਰੂੰਗਾ। ਨਿੱਕੇ ਨਿੱਕੇ ਸੁਪਨੇ, ਨਿੱਕੇ ਨਿੱਕੇ ਕਿਹੜੇ ਸੀ? ਬੇਬੇ ਦੇ ਪੂਰੇ ਕਰ ਦਿਓ। ਉਧਰ ਭੈਣ ਚੋ ਕਤੂਰੇ ਮਾਰਤੀ ਓਏ ਤੂੰ, ਮੈਂ ਸੁਣਿਆ ਮੋਟਰਸਾਈਕਲ ਥੱਲੇ ਦੇ ਕੇ। ਹੈਂ? ਓ ਜਾ ਓਏ ਪਾਪੀਆ।
ਪਤਾ ਨਹੀਂ।
ਜੱਸਾ ਦੱਸਦਾ, ਜੱਸਾ ਕਹਿੰਦਾ ਭੈਣ ਚੋ ਕਤੂਰੇ ਮਾਰਤੇ, ਕਹਿੰਦਾ ਥੱਲੇ ਦੇ ਕੇ ਮੋਟਰਸਾਈਕਲ।
ਲਾਈਟ ਤਾਂ ਹੈ ਨਹੀਂ ਬਈ, ਛੱਡਿਆ ਮੋਟਰਸਾਈਕਲ ਵੱਜੇ ਨੂੰ।
ਆ ਜਿਹੜੇ ਕਿ ਹੋਰ।
ਇੱਥੇ ਸੀ ਜਿਹੜੇ ਕਤੂਰੇ ਸਾਲੇ ਨੇ ਮਾਰ।
ਮੀਂਹ ਸੀ। ਉਹ ਤਾਂ ਹੀ ਇੱਥੇ ਦੋ ਮਰੇ ਪਏ ਹਨ।
ਇੰਨੇ ਮਾਰੇ ਨੇ।
ਉਹ ਵਾਹਵਾ ਦਿਨਾਂ ਦੀ ਗੱਲ ਆ।
ਇਹ ਹੁਣ ਮੁੱਕਰਦਾ ਭੈਣ ਚੋਦ।
ਉਹ ਆਏ ਪੰਜ ਛੇ।
ਕੁੱਤੀ ਮੈਨੂੰ ਵੱਢ ਚੱਲੀ ਸੀ।
ਕਿੱਥੇ ਰਹਿ ਗਿਆ ਤੇਰਾ ਮੁੱਢ ਹਜੇ?
ਉਹ ਬੜੇ ਪਏ ਨੇ।
ਹੈਂ? ਚੱਕ ਕੇ ਭੈਣ ਚੋ ਗਾਹ ਤੇ ਲੈ ਕੇ ਆਵਾਂਗੇ। ਲਾਤੀ ਬੱਕੀ ਜੱਗੀ ਨੇ। ਇਹ ਵੀ ਭੈਣ ਚੋ ਕਾ ਡਿਊਟੀ ਹੈਗੀ। ਹੈਂ? ਇਹ ਵੀ ਕਾ ਡਿਊਟੀ ਹੈਗੀ। ਸਮਾਜ ਸੇਵਾ ਹੈ। ਤੇ ਗਰਮੀ ਲੱਗਣ ਲੱਗ ਗਈ, ਮੁੜਕਾ ਆ ਗਿਆ, ਸੌਂ ਜਾਈਏ ਹੁਣ ਜਾ ਕੇ ਉੱਥੇ।
ਸਵਾ ਮਣ ਦਾ ਬੰਦਾ ਖਿੱਚ ਕੇ ਲਿਆਇਆ
ਆ। ਤੇਰੇ ਤਾਂ ਵੀ ਪੱਟ ਫੁੱਲ ਗਏ ਹੋਣਗੇ, ਲੋੜ ਹੀ ਤੈਨੂੰ ਅੱਗ ਸੇਕਣ ਦੀ ਹੁਣ। ਹੈਂ?
ਇਹ ਰੋਬੋਟ ਹੈ, ਫੁੱਲਦੇ ਨਹੀਂ।
ਸਹੀ ਗੱਲ ਹੈ, ਫੁੱਲਦੇ ਨਹੀਂ। ਜੱਗੀ ਦਾ ਲੱਤਾਂ ਫੁੱਲ ਗਈਆਂ ਭੈਣ ਚੋ, ਜਾੜ ਬਣਾਇਆ ਪਿਆ ਹਨਾ ਹੁਣ ਤਾਂ। ਭੈਣ ਜਦੋਂ ਦੇ ਮੇਲਾ ਲੱਗ ਗਿਆ ਹੈਗਾ ਧੰਦੂ ਜਿਹਾ।
ਪਰਪਲ ਫੌਕਸ ਜਲਦੀ।
ਕਿੱਥੇ? ਸਸਤਾ ਹੈ ਪਰ ਨਸ਼ਾ ਹੈ।
ਡੇਲੀ ਤਾਂ ਇਹ ਵੀ ਮਹਿੰਗੀ ਲੱਗਦੀ ਹੈ। ਡੇਲੀ ਤਾਂ ਇਹ ਵੀ।
ਸਹੀ ਗੱਲ ਆ, ਰੋਜ਼ ਤਾਂ ਇਹ ਵੀ ਮਹਿੰਗੀ ਲੱਗਦੀ, ਕਿਹੜਾ ਭੈਣ ਦੀ ਪਿਓ ਸ਼ੇਅਰ ਮਾਰਕੀਟ ਚਲਾਉਂਦੇ ਆ। ਸਹੀ ਗੱਲ। ਨਾਸ ਹੀ ਵੱਜ ਗਿਆ ਮੋਟਰ ਜੀ ਦਾ ਹਨਾ। ਮੈਨੂੰ ਲੱਗਦਾ ਕੋਈ ਮਾਰਦੀ ਨਹੀਂ ਗੇੜਾ ਗੂੜਾ ਹੁਣ ਇੱਥੇ। ਆ ਜਾ, ਅਮਰੂਦ ਖਵਾਉਣਾ ਨਾਲੇ ਤੈਨੂੰ, ਮੈਂ ਤੇਰੀ ਫੋਟੋ ਬਣਾਉਣਾ। ਭੈਣ ਚੋਦੋ ਕੱਛਾ ਕਿਹਦਾ ਟੰਗ ਰੱਖਿਆ ਐਡਾ।
ਸਪਰੇ ਵਾਲੇ ਆ ਥੱਲੇ ਬਹਿ ਗਿਆ ਸਪਰੇ ਵਾਲੇ।
ਥੱਲੇ ਇਹਨਾਂ ਨੇ ਝੰਡੇ ਵਾਂਗੂ ਲਹਿਰਾ ਰੱਖਿਆ ਕੱਛਾ।
ਆਹ ਥੱਲੇ ਪਏ ਬਹੁਤ।
ਪੱਕੇ ਨੇ ਉਹ ਜਮਾਂ।
ਪੱਕੇ ਪਏ ਨੇ। ਤਾਂ ਵੀ ਲਈ ਜਾਂਦੇ। ਐਤਕੀਂ ਕਾਣੇ ਨਹੀਂ ਹੈਗੇ, ਨਹੀਂ ਇਹ ਕਾਣੇ ਹੁੰਦੇ।
ਲਾਲ ਨੇ ਕਿ ਦੂਜੇ ਨੇ?
ਨਹੀਂ, ਦੂਜੇ ਨੇ।
ਮਿੱਠੇ ਨੇ।
ਤਾਂ ਲੱਗਦਾ ਹੀ ਨਹੀਂ ਉਹ ਪਰਾਂ। ਲਾਲ ਆ ਭੈਣ ਚੋਦ। ਉਹਨੂੰ ਇੱਕ ਲੱਗਦਾ।
ਆਹ ਠੀਕ ਨੇ ਹੋ ਜਾ। ਆਹ ਚੁੱਕੇਗਾ ਮੁੱਢ? ਆਹ ਧਰ ਖਾਂ। ਹਾਂ ਓਏ। ਆਹ ਮੁੱਢ ਧਰ, ਇਹ ਮੋਢੇ ਤੇ ਆਣੀ ਪਤਾ ਇੰਨੀ ਢੇਰੀ ਲਾ ਦੇ ਮੁੜ ਕੇ। ਐਡੀ ਢੇਰੀ ਲਾ ਦੇਗਾ। ਜੱਗੀ ਕਰਦਾ ਹੋਇਆ ਬਜ਼ੁਰਗਾਂ ਵਾਸਤੇ। ਬਜ਼ੁਰਗ ਭੈਣ ਚੋ ਸਾਲੇ ਲੱਗਦੇ ਨੇ। ਆਹ ਆਪਦੇ ਜੋਗਾ ਕਰ ਲਈ ਨਾ ਬੜਾ। ਐਡਾ ਮੁੱਢ ਲਿਜਾ ਮੈਂ ਕਾ ਧਰ ਕੇ। ਚੱਕ ਹੋਇਆ। ਐਂ ਚੱਕ ਲੈ ਮੋਢੇ ਤੇ।
ਢਿੱਲੋਂ ਟੇਢਾ ਹੋਇਆ ਤਾਂ ਮੈਂ ਹੋਇਆ।
ਢਿੱਲੋਂ ਵਾਂਗੂ ਐਲ ਬਣਾ ਲੇਗਾ।
ਸਿੱਧੀ ਕੈਦੋ ਗੈਂਗ ਵੱਜਿਆ ਕਰੂਗਾ।
ਟੀਂਡੂ ਗੈਂਗ ਵੱਜੂਗਾ।
ਆਹ ਲੈ ਚੱਲੀਏ ਫਿਰ ਸਾਈਕਲ।
ਜੱਗੀ ਨਾਲ ਲੈ ਜਾਣਾ, ਮੋਢੇ ਚੱਕ ਕੇ ਲਿਆਉਣਾ ਹੈ। ਧੂਣੀ ਦਾ ਜੁਗਾੜ ਕਰਦਾ ਵਾ ਸਿਆਲਾਂ 'ਚ। ਉਹ ਹੋ ਜਾਂਦਾ।
ਕੁਦਰਤ ਨੇ ਵਿਊ ਬਣਾਇਆ।
ਹੈਂ? ਕੋਲੇ ਮੁਸ਼ਕ ਵੀ ਆ ਰਹੀ ਹੈ ਰੂੜੀ ਦੀ।
ਇਹ ਰੂੜੀ ਥੋੜਾ।
ਖਾਦ ਹੈ ਇਹ?
ਖਾਦ ਹੈ, ਆਈਆਂ ਦੀ ਗੱਲ ਹੁਣ।
ਲਾ ਘੁਮਾ ਕੇ ਸਾਈਕਲ।
ਆਪਣੇ ਭਾਅ ਦੀ ਰੂੜੀ ਹੈ।
ਭੈਣ ਚੋ ਸਾਈਕਲ ਨਾ ਭੰਨ ਦੀਂ ਤੂੰ। ਆਉਣ ਵਾਲੇ ਜਵਾਕ ਦਾ ਫਿਊਚਰ ਖਰਾਬ ਕਰਦੇ ਆ ਅੱਗੇ। ਕੱਲਾ ਅਗਲੀ ਸੀਟ 'ਚ ਹੀ ਰਹਿ ਗਏ, ਮਗਰੋਂ ਕਰੀਅਰ ਭੰਨ ਦੇ ਮਗਰਲਾ।
ਕਿਸ਼ਤਾਂ ਤੇ ਲਾਵਾਂਗੇ।
ਕਰੀਅਰ ਖਰਾਬ ਕਰਦੇ ਜਵਾਕ ਦਾ।
ਭੈਣ ਚੋਦ ਰਾਹ ਹੀ ਨਹੀਂ ਹੈਗਾ। ਉੱਚਾ ਹੀ ਬਾਹਲਾ ਕੰਮ।
ਰਾਹ ਜਦੋਂ ਗੋਹ ਫੜਨੀ ਹੁੰਦੀ, ਉਹ ਤਾਂ ਬਣਾ ਲੈਂਦੇ ਸੀ ਤੁਸੀਂ। ਹੁਣ ਰਾਹ ਨਹੀਂ ਲੱਭਦੇ ਤੁਹਾਨੂੰ।
ਚੱਲ ਪਾ ਹੱਥ। ਥੱਲੇ ਫਸਿਆ ਪਿਆ।
ਹੁਣ ਫਿਰ ਆਹ ਤਾਂ ਬਾਹਲਾ ਵੱਡਾ ਹੈ।
ਆਹ ਕਰਦੀ ਹੈ।
ਇਹਦਾ ਆਰੀ ਨਾਲ ਵੱਢ ਕੇ ਲੈ ਜਾ।
ਥੱਲੇ ਫਸਿਆ ਹੈਗਾ। ਸਿੱਧੀ ਸਿੱਧੀ। ਹੁਣ ਚੁੱਕ ਪਾ।
ਹੈਂ? ਗਿੱਲਾ ਹੋਊਗਾ ਇਹ। ਦੇਖ ਤੂੰ ਦੇਖ, ਮੈਂ ਕੀ ਦੇਖਾਂ। ਉਹ ਤੇਰੀ ਭੈਣ ਨੂੰ ਕੰਡੇ ਖੁੱਭ ਗਏ। ਸਲਾਹ ਕਰਦਾ ਜੇ ਚੁੱਕਣ ਦੀ। ਲੈ ਭੈਣ ਚੋਦ ਕੱਪੜੇ ਤਾਂ ਲਬੇੜ ਵੀ ਦਿੱਤੇ ਆਉਂਦੇ ਹੀ।
ਬੜਾ ਪਾਸੇ ਗਿਆ। ਬਠਿੰਡੇ ਗਿਆ, ਬਠਿੰਡੇ। ਬਠਿੰਡੇ ਗਿਆ ਹਾਂ।
ਅੱਡੇ ਤੇ ਆ ਜਾ, ਅੱਡੇ ਤੇ। ਅੱਡੇ ਤੇ ਆ ਜਾ। ਹਾਂ, ਆ ਜਾ, ਆ ਜਾ।
ਆ ਜਾ ਅੱਡੇ ਤੇ। ਧੂਣੀ ਟੀਮ ਇਕੱਠੀ ਕਰਦਾ ਪਿਆ ਜੱਗੀ, ਬੰਦੇ ਇਕੱਠੇ ਕਰ ਰਿਹਾ ਵੀ ਅੱਡੇ ਤੇ ਆ ਜਾ ਧੂਣੀ ਸੇਕਣ ਵਾਸਤੇ। ਹੌਲੀ ਹੌਲੀ ਗਰੁੱਪ ਇਕੱਠਾ ਹੋ ਰਿਹਾ ਹੈਗਾ।
ਆਹੀ ਲੈ ਚੱਲ।
ਧੂਣੀ ਸੇਕ ਗਰੁੱਪ। ਤੱਕ ਮੁੱਕਦੀ ਹੋਈ, ਤੱਕ ਮੁੱਕਦੀ ਹੋਈ। ਚੱਲ ਪਾ ਹੱਥ ਫਿਰ ਇਹਨੂੰ।
ਵਿੱਚ ਭਾਲੇ ਲਈ ਗਏ ਨਾ,
ਭੈਣ ਚੋਦਾ ਏਡੇ ਬੰਡ ਤੇ ਚੜਾਏਗਾ ਕਿਵੇਂ?
ਪਰਾਂ ਲੈ ਚੱਲੀਏ, ਪਰਾਂ ਛੋਟਾ
ਚੱਲ ਢਿੱਲੋਂ ਵਾਂਗੂ ਤੂੰ ਵੀ ਭੈਣ ਚੋਦਾ ਕੁੱਬੇ ਕਰਵਾਏਗਾ। ਜਾਂ ਸਿੱਧਾ ਕਰਕੇ ਚਾੜ੍ਹ ਦਈਏ ਜੱਗੀ। ਐ ਪਹਿਲਾਂ ਇੱਕ ਪਾਸਾ ਚੁੱਕ ਕੇ ਇੱਧਰ ਚਾੜ੍ਹ ਦਿੰਨੇ ਆ ਤਾਂ ਸਾਈਕਲ ਵਾਲੀ ਸਾਈਡ। ਚੱਲ ਉਹ ਪਰਲਾ ਪਾਸਾ ਚਾੜ੍ਹ ਲੈਂਦੇ ਆ ਕਿ ਹੌਲਾ ਤੇਰੇ ਵਾਲਾ ਮੇਰੇ ਵਾਲਾ ਚਾੜ੍ਹੀਏ।
ਉਹ ਚਾੜ੍ਹ, ਇਹਨੂੰ ਤਾਂ ਫੇਰ ਚਾੜ੍ਹ ਲਾਂਗੇ।
ਚੜ੍ਹਾ ਤਾ ਜੱਗੀ ਉਹਨਾਂ ਨੇ ਤੇ ਯੱਕ। ਜਾਂਦਿਆਂ ਦੇਖੀਂ ਕਿਵੇਂ ਲੈ ਕੇ ਜਾਂਦੇ ਆ। ਧੂਣੀ ਕੋਈ ਸੇਕੂਗਾ।
ਓਹੋ।
ਐ ਨੇ ਗੋਹਾਂ ਗੂਹਾਂ ਫੜਦੇ ਰਹੇ, ਟ੍ਰੇਨਡ ਨੇ ਪੂਰੇ ਮੁੰਡੇ। ਇਹ ਇਹਦੀ ਉਹ ਭੈਣ ਨੂੰ। ਚੱਲ ਪਾ ਹੱਥ। ਝੱਲ ਲਊਗਾ ਇਹ ਵਜਨ, ਝੱਲ ਲਊਗੀ ਕਾਰ। ਕੀ?
ਬੂਟੇ ਤੇ ਕੁਹਾੜੀ ਲੈ ਕੇ ਵੱਢ ਲਾਂਗੇ।
ਵੱਢ ਲਾਂਗੇ। ਆਰੀ ਉਹਨਾਂ ਲੈ ਆਈਏ, ਸੌਕੇ ਵਾਲੇ ਤੋਂ ਆਰਾ ਲੈ ਆਈਏ।
ਸੱਦ ਲਾਂਗੇ।
ਹੈਂ? ਲੀਲੂ ਨੂੰ ਸੱਦ ਲਈਂ ਦਿਹਾੜੀ ਤੇ। ਲੱਦ ਫਿਰ ਇੱਥੇ ਧਰ।
ਪੈਂਡਾ ਬਹੁਤ ਆ।
ਸਰੀਰ ਮਾੜਾ ਹੈ। ਜੁਗਾੜ ਵੱਡਾ ਚੱਕ ਲੈ ਤੇਰੀ ਭੈਣ, ਫਸ ਫਸ ਕੇ ਚੱਲਦਾ।
ਜਦੋਂ ਮੈਨੂੰ ਲੱਗਦਾ ਆਪਾਂ
ਆਹ ਦੇ ਜੱਗੀ, ਆਹ ਕੀ ਉੱਗੇ ਪਏ ਨੇ ਇਹਦੇ ਤੇ।
ਅਗਲੀ ਸਦੀ ਚ
ਸਾਲਾ ਖਿੱਚ ਖਿੱਚ ਸਰੀਰ ਗਰਮ ਹੋ ਜਾਂਦਾ, ਮੈਨੂੰ ਲੱਗਦਾ ਧੂਣੀ ਸੇਕੀ ਹੋਣੀ ਜਾਣੀ।
ਚਲ। ਡਕੈਤ ਨਾ ਵੱਜਣ ਲੱਗ ਪਈ।
ਮੇਰਾ ਸਾਲਿਆ ਮੁੱਢ ਚੱਕ ਕੇ ਦੇਖ ਲਿਆ ਨਾ, ਉਹਦੀ ਰੌਲਾ ਪਾ ਦੇਣਾ ਅਗਲਿਆਂ ਨੇ ਵੀ ਭੈਣ ਚੋਦ ਚੋਰੀ ਕਰਕੇ ਲੈ ਗਏ ਨੇ, ਲੱਕੜਾਂ ਚੋਰੀ ਕਰਨ ਲੱਗ ਗਏ ਨੇ, ਡਾਕੂ ਬਣ ਗਏ ਨੇ ਜੱਗੀ ਹੁਣੀਂ। ਪਹਿਲਾਂ ਲੋਕਾਂ ਜਨਾਨੀਆਂ ਦੇ ਹੀਰੇ ਜਵਾਹਰਾਤ ਲੁੱਟਦੇ ਹੁੰਦੇ ਸੀ ਡਾਕੂ, ਹੁਣ ਭੈਣ ਚੋਦ ਲੋਕਾਂ ਦਾ ਬਾਲਣ ਚੋਰੀ ਚੁੱਕਣ ਲੱਗ ਗਏ ਨੇ। ਪਤਾ ਨਹੀਂ ਕਿਹਦਾ ਮੁੱਢ ਚੁੱਕ ਕੇ ਲੈ ਗਿਆ ਜੱਗੀ ਚੋਰੀ। ਇਹ ਵੀਡੀਓ 'ਚ ਪਤਾ ਲੱਗ ਗਿਆ ਨਾ ਵੀ ਕਿਸੇ ਨੇ ਵੇਖ ਲਿਆ ਵੀ ਮੁੱਢ ਕਿਹਦਾ ਇਹ, ਅਗਲਾ ਪਰਚਾ ਕਰਾਏਗਾ ਆਪਣੇ ਤੇ, ਲੱਕੜ ਚੋਰ ਭੈਣ ਚੋਦ ਦੇ।
ਬੰਦਾ ਵਿਅਸਤ ਹੋ ਸਕਦਾ।
ਵੱਡਾ ਫੋਨ ਕਰ ਰਿਹਾ ਜੱਗੀ ਨੂੰ ਵੀ ਛੇਤੀ ਆਓ ਬਾਲਣ ਲੈ ਕੇ। ਸਾਲਿਆ ਉੱਥੋਂ ਕਿਵੇਂ ਲੰਘਾਵਾਂਗੇ?
ਕਿੱਥੋਂ?
ਭੀੜੀਆਂ ਥਾਵਾਂ ਤੋਂ।
ਹਾਂ। ਓਏ ਆ ਲੈਣ ਗਏ ਸੀ ਮੁੱਢ ਜੇ, ਆਉਂਦੇ ਪਏ ਆ। ਇੱਧਰ ਗਏ ਆ।
ਮੁੱਢ ਤਾਂ ਕਿੱਥੋਂ ਲੈਣ ਗਏ ਜੀ? ਹੈਂ?
ਸਫੈਦਾ ਨਹੀਂ ਵੱਢਿਆ ਜਿਹੜਾ ਰਾਤ ਸੂਏ ਤੇ, ਉਹ ਲਿਆਉਂਦੇ।
ਜਿਹੜਾ ਸਫੈਦਾ ਰਾਤ ਚੋਰੀ ਕਰਿਆ ਆਪਾਂ, ਸੂਏ ਤੇ ਵੱਢ ਕੇ ਸਿੱਟ ਕੇ ਆਏ ਆ।
ਤੇ ਸੱਤੇ ਨੇ ਵੱਢਿਆ ਸੀ ਰਾਤ ਨੂੰ ਸਫੈਦਾ।
ਨਹੀਂ, ਆਉਨੇ ਪਏ ਆ। ਕਿੱਥੇ ਆ ਤੂੰ? ਤੂੰ ਤਾਂ ਘਰ ਪੁਲੀ ਤੇ ਪਾਵਾ, ਕੁੱਤੇ ਭੌਂਕੀ ਜਾਂਦੇ ਮਗਰ।
ਕੁੱਤੇ ਭੈਣ ਚੋ ਕਿੱਥੇ ਤੁਰਿਆ ਫਿਰਦਾ? ਅੱਡਾ ਰੋੜੀ 'ਚ ਨਹੀਂ ਫਿਰਦਾ ਕਿਤੇ?
ਕੁੱਤੇ ਟਿਮਟਮ।
ਅੱਡਾ ਰੋੜੀ 'ਚ ਡੰਗਰ ਸੁੱਟਣ ਤਾਂ ਨਹੀਂ ਗਿਆ ਕਿਤੇ? ਡੰਗਰ ਖਾਣ ਤੁਰ ਗਿਆ ਅੱਡਾ ਰੋੜੀ 'ਚ ਗਿਆ।
ਬਾ ਆਉਨੇ ਆ, ਟੁਰੇ ਆਉਨੇ।
ਆ ਗਏ ਗਿਆ ਸੀ ਮੱਸ। ਹੁਣ ਤੇ ਚੁਕਾਤਾ ਭੈਣ ਚੋਦਾ, ਮੁੜ ਕੇ ਭਿੰਦੇ ਹੋਣੀ ਪਰਚਾ ਕਰਾ ਫਿਰ। ਸਾਡਾ ਤਾਂ ਭੈਣ ਚੋਦ ਚੰਦਨ ਦਾ ਸੀਗਾ। ਇਹ ਮੈਂ ਕਹਿੰਦਾ ਸਾਡਾ ਤਾਂ ਚੰਦਨ ਹੀ ਸੀ ਭੈਣ ਚੋ, ਚੰਦਨ ਦਾ ਮੁੱਢ ਸੀਗਾ। ਇਹ ਵੱਢ ਕੇ ਲੈ ਗਏ ਨੇ। ਪੁਸ਼ਪਾ ਫਿਲਮ ਵਾਲਾ ਲਾਲ ਚੰਦਨ ਸੀ। ਲਾਲ ਚੰਦਨ ਸੀ ਭੈਣ ਚੋ ਸਾਡਾ ਤਾਂ, ਜਿਹੜੇ ਲੈ ਗਏ ਨੇ ਚੁੱਕ ਕੇ।
ਮਾਰਾ ਡੁਮੇਲੀ ਦੇ ਜੰਗਲਾਂ ਚੋਂ ਹੈ ਬਾਂਦਰ।
ਦੇਖੀ ਭੈਣ ਚੋਦਾ, ਜਿਹੜੇ ਹਿਸਾਬ ਨਾਲ ਖਿੱਚਦਾ, ਮੈਨੂੰ ਲੱਗਦਾ ਕੁੱਬ ਤੇਰੇ ਪੈ ਜਾਣਾ ਲੱਕ 'ਚ ਢਿੱਲੋਂ ਵਾਂਗੂ।
ਇਹ ਤਾਂ ਰੇਹੜੀ ਲਿਆਉਂਦੇ ਤੈਨੂੰ ਟੈਰੀ।
ਹੋਰ।
ਕੋਈ ਛੋਟਾ ਹੋਊ, ਛੋਟਾ ਵਾਲਾ।
ਛੋਟਾ ਨਹੀਂ ਹੈਗਾ, ਰੇਹੜੀ ਲਿਆਉਂਦੇ ਆ ਵਾ ਤਿੰਨ ਟੈਰੀ। ਜਗਾੜ ਵੱਡਾ ਹੈ, ਦੇਖ ਕਿੱਡਾ ਦਾ ਵਿੱਢ ਲਾਤਾ ਭੈਣ ਦੀ। ਇੱਥੋਂ ਆਹ ਐਂਗਲ ਤੋਂ ਆਉਂਦਾ ਪੂਰਾ ਤੂੰ। ਡੋਲੇ 'ਚ ਕੇ ਮਾਰਦਾ।
ਸੰਤੁਲਨ ਵਿਗੜ ਗਿਆ ਸਾਈਕਲ।
ਭੈਣ ਚੋਦਾ ਪੈਰ ਤੇ ਸਿੱਟਦੀ ਜਾ ਕੇ, ਬੁੜੇ ਬੜੇ ਦੀ ਲੱਤ ਤੇ ਸਿੱਟਦੀ। ਹਾਂ, ਡੱਕਰ ਦੀ ਭੈਣ ਚੋ ਬੁੜਿਆਂ ਨੂੰ ਕਹ ਭੱਜੋਗਾ ਇੱਥੋਂ। ਅੱਗ ਅਸੀਂ ਸੇਕਾਂ ਇਕੱਲੇ ਕਿ ਅਸੀਂ ਲੈ ਕੇ ਆਏ ਦੋਵੇਂ। ਮੈਨੂੰ ਲੱਗਦਾ ਆਪਣਾ ਹੀ ਸਰੀਰ ਗਰਮ ਹੋ ਜਾਣਾ ਭੈਣ ਚੋ, ਤੁਰ ਤੁਰ ਕੇ, ਵਜਨ ਖਿੱਚ ਖਿੱਚ ਕੇ।
ਜਾਨ ਤੇ ਅਸੀਂ ਖੇਡੀਏ।
ਹਾਂ, ਅੱਗ ਤੁਸੀਂ ਸੇਕੋ ਭੈਣ ਚੋ, ਜਾਨਾਂ ਤੇ ਅਸੀਂ ਖੇਡੀਏ। ਝੂਠੇ ਪਰਚੇ ਅਸੀਂ ਪਵਾਈਏ, ਲੱਕੜਾਂ ਚੋਰੀਆਂ ਅਸੀਂ ਕਰੀਏ ਲੋਕਾਂ ਦੀਆਂ। ਹੈਂ?
Railway department.
Railway department ਹੀ ਆ ਲੱਕੜ ਜੇ ਜੱਗੀ, ਜੇ ਜੱਗੀ ਕੇਸ ਹੋ ਗਿਆ ਨਾ, ਲੱਕੜ ਜੀ ਨਾਲ ਹੀ ਲਿਜਾਣੀ ਪਿਆ ਕਰੂ ਸਾਈਕਲ ਤੇ ਲੱਦ ਕੇ, ਐਂ ਜਾਣਾ ਪਿਆ ਕਰੂਗਾ। ਐ ਮੈਂ ਰਾਜਸਥਾਨ ਭੈਣ ਚੋ ਜਾਣਾ ਪਿਆ ਕਰੇ, ਅੱਜ ਤੁਰਿਆ ਕਰੀ ਲੱਕੜ ਲੈ ਕੇ ਭੈਣ ਚੋ ਸਾਲ ਨੂੰ ਪਹੁੰਚੇ ਰਾਜਸਥਾਨ।
ਕਿਲੋ ਤਮਾਕੂ ਲਈ ਫਿਰੇ ਆਹ।
ਕਿੰਨਾ? ਤਮਾਕੂ।
ਹੋਰ ਕਹਿੰਦਾ ਇੱਥੋਂ ਤਾਂ ਮਿਲਦਾ ਨਹੀਂ, ਭਾਈ। ਨਾਮੋਂ ਨੇ ਆਇਆ ਯਾਰ।
ਤੇਰੀ ਠੀਕ ਹੈ ਫਿਰ।
ਕਹਿੰਦਾ ਵੰਡ ਕੇ ਦਊਂ ਸਾਰੇ ਬੰਦਿਆਂ ਨੂੰ।
ਵੰਡ।
ਜਦੋਂ ਆਇਆ ਉਹ ਮੈਂ ਜੱਸੇ ਨੂੰ ਗਿਆ, ਮੈਂ ਦੇਖੀ ਇਹ ਕਾਰ ਤਰ੍ਹਾਂ ਜਾਂਦੇ ਸਾਲੇ। ਚੜੇ ਤੁਰਨ ਲੱਗੇ, ਮੈਂ ਜਦੇ ਕੰਮ ਕਰਦੇ ਤਿੰਨੇ ਜਾਣੇ, ਤਿੰਨੇ। ਆਹ ਪਏ ਥੱਲੇ ਸਾਲੇ, ਮੱਛੀ ਮੁੱਛੀ ਖਿਲਾਰ
ਥੱਲੇ ਡਿੱਗ ਪਏ? ਕਿੱਥੇ, ਮੋਟਰਸਾਈਕਲ ਤੋਂ?
ਸਾਈਕਲ ਸੀ।
ਗਲ ਭਰਨੇ ਪਏ। ਉਹੀ ਆਪਣੇ ਨਾਲ ਨਾ ਬਣੇ ਭੈਣ ਚੋਦਾ, ਸਿਆਲਾਂ 'ਚ ਸੱਟ ਬਹੁਤ ਭੈੜੀ ਵੱਜਦੀ ਹੈ। ਮਿੰਟ ਮਿੰਟ ਬਾਅਦ ਪਿੰਡ ਲੱਤ 'ਚ ਵੱਜਦਾ ਨਾ ਜੱਗੀ ਓਏ ਆਪਦੇ। ਬਸ ਥੋੜ੍ਹੀ ਰਹਿ ਗਈ ਸੜਕ, ਉਹ ਸੜਕ ਨੂੰ ਪਹੁੰਚਣ ਵਾਲੀ ਹੈ ਭਾਈ, ਸੜਕ ਤੇ ਚੜ੍ਹਨ ਵਾਲੀ ਹੈ। ਮੈਂ ਤਾਂ ਮੇਰੇ ਹੱਥ ਸੁੰਨ ਹੋ ਗਏ ਠੰਡ ਜੀ ਹਵਾ ਨਾਲ। ਹੈਂ? ਸਾਈਕਲ ਸੂਕਲ ਨਹੀਂ ਫੜਕਦੇ, ਫੜਦਾ ਫੁੜਦਾ ਮੈਂ ਤਾਂ। ਮੈਂ ਨਾਲ ਨਾਲ ਭੱਜੂਗੇ, ਤੂੰ ਚਲਾਈਂ।
ਸਰੀਰ ਗਰਮ ਹੋ ਗਿਆ ਨਾਲੇ। ਹਾਂ।
ਨਾਲ ਦੀ ਨਾਲ ਮੀਟਰ 80 ਤੇ ਤੁਰਦੀ।
ਮੀਟਰ।
ਲਾਲ ਵਾਲੀ ਲਾਈਨ।
ਸਹੀ ਗੱਲ ਆ, ਲਾਲ ਵਾਲੀ ਸੂਈ ਜਦੋਂ ਚੜ੍ਹ ਜੂ 80 ਤੇ, ਫਿਰ ਜਾ ਕੇ ਰਜਾਈ ਚ ਸੌਂ ਜਾਵਾਂਗੇ। ਲੱਕੜ ਸਵੇਰੇ ਲੈ ਕੇ ਖੋਆ ਮਾਰ ਲਾਂਗੇ ਵੱਢ ਕੇ ਇਹਨੂੰ। ਚੋਰੀ ਕਰ ਕਰਕੇ ਲਿਆ ਕੇ ਤਾਂ ਬਾਲਣ ਦਿੰਦੇ ਬਣ ਜੱਗੀ ਹੁਣ ਧੂਣੀਆਂ ਤੇ। ਚੋਰੀਆਂ ਦੇ ਪਰਚੇ ਪੈਣੇ ਨੇ ਜੱਗੀ ਤੁਹਾਡੇ ਤੇ, ਧੂਣੀਆਂ ਸੁਕਾਉਣ ਦੇ।
ਇਹ ਰੋਬਿਨ ਹੁੱਡ ਕਹਿੰਦੇ ਨੇ ਜਿਹੜਾ ਲੋਕਾਂ ਦੇ ਦਾਨ ਕਰੇ ਚੋਰੀ।
ਹਾਂ, ਚੋਰੀ ਕਰ, ਅੱਛਾ।
ਉਹਨੂੰ ਚੋਰ ਨਹੀਂ ਕਹਿੰਦੇ।
ਠੀਕ ਹੈ।
ਰੋਬਿਨ ਹੁੱਡ ਕਹਿੰਦੇ।
ਅੱਗੇ ਤਾਂ ਰੋਬਿਨ ਹੁੱਡ ਕਹਿੰਦੇ ਨੇ ਜਿਹੜਾ ਚੋਰੀਆਂ ਕਰ ਕਰਕੇ ਲੋਕਾਂ 'ਚ ਦਾਨ ਕਰੇ ਹੈ। ਲੋਕਾਂ ਨੇ ਆਉਣਾ ਵੀ ਨਹੀਂ ਮਗਰ ਦਾਨ ਲੈ ਕੇ। ਜੇ ਰੋਬਿਨ ਹੁੱਡ ਦੇ ਖੁੱਚਾਂ 'ਚ ਪਈਆਂ ਨਾ, ਜੇ ਰੋਬਿਨ ਹੁੱਡ ਦੇ ਲੱਤਾਂ ਪਈਆਂ, ਉਹ ਤਾਂ ਫਿਰ ਇਕੱਲੇ ਨੂੰ ਝੱਲਣੀ ਪਊ। ਰੋਬਿਨ ਹੁੱਡ ਦੇ ਲੱਤਾਂ ਪਈਆਂ ਨਾ, ਆਉਣਾ ਵੀ ਨਹੀਂ ਕਿਸੇ ਨੇ।
ਬਣਾਈ ਤਾਂ ਹੈਗੀ ਉਹਨਾਂ ਨੇ ਸਰਪੰਚਰ ਗਾਂਧੀ।
ਚੱਲ ਖਿੱਚ ਕੇ।
ਇਹਦਾ ਭਾਰ ਨਹੀਂ ਹੈਗਾ।
ਜਾਨ ਦੇਖ ਜੱਗੀ ਚ ਬਾਬਾ। ਬੱਲੇ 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 ਬੱਲੇ। ਬਸ ਬਸ, ਲੈ ਗਿਆ ਖਿੱਚ ਕੇ, ਲੈ ਗਿਆ। ਕਿਆ ਕਿ ਚੜ੍ਹਾ ਤਾ ਸੜਕ ਤੇ ਕਿਉਂ? ਮੈਂ ਤਾਂ ਬਰੋਬਰ ਕਰ ਲਈਏ, ਫਿਰ ਜਦੋਂ ਡਿੱਗੀ ਜਾਂਦੀ ਐ, ਐਂ ਨੂੰ ਡਰੀ ਜਾਂਦੀ ਐ। ਰਾਤ ਇਹਦੀ ਚੱਲਦੀ ਪਈ ਆ, ਮੋਟਰਸਾਈਕਲ ਤੇ ਮੂੰਹ ਚ ਨਾ ਮਰਵਾ ਦੀਂ ਕਿਸੇ ਦੇ ਭੈਣ ਚ, ਪਰਾਂ ਕਰ ਲਾ ਸਾਈਡ ਤੇ।
ਜੱਸਾ ਕਹਿੰਦਾ ਗੁਰੂਆ ਬੜਾ ਨਜ਼ਾਰਾ ਆਇਆ ਈ, 3 ਦਿਨ ਦੁੱਧ ਹੀ ਪੀਤਾ, ਪਤੀਸਾ।
ਸਾਈਡ ਤੇ ਕਰ ਲਾ।
ਨਾਲ ਕਹਿੰਦਾ ਪਤੀਸਾ ਚੱਲਦਾ।
ਇਹ ਸਾਲਾ ਮੂੰਹ ਭੰਨ ਦੇ ਮਾਰ ਕੇ। ਕੀ ਕਹਿੰਦਾ? ਚੋਰੀ ਇੱਕ ਬੰਦੇ ਨੇ ਸਾਲਾ ਦੇਖ ਲਿਆ ਆਪਾਂ ਨੇ, ਇਹ ਕਰਾਊਗਾ ਪਰਚਾ ਹੁਣ ਤੇਰੇ ਤੇ ਜਾ ਕੇ।
ਇਹਨਾਂ ਦਾ ਵੀ ਮੈਂ ਚੱਕ ਕੇ ਫੂਕਤਾ।
ਇਹਨਾਂ ਦਾ ਵੀ ਚੱਕ ਕੇ ਫੂਕਤਾ। ਤੇ ਆ ਠੀਕ ਹੈ ਫਿਰ। ਚੱਲ, ਚੱਲ ਗਈ। ਸਾਲਾ ਮੈਂ ਟੈਂਪੂ ਆ ਗਿਆ। ਜਾ ਸਾਲਿਆ, ਮਸਾਂ ਤੁਰਿਆ ਸੀ ਨਾ ਕੰਮ ਓਏ। ਚੱਲ ਚੜ੍ਹ ਜਾ ਫੇਰ। ਕੁੱਤੇ ਦੀ ਮੌਤ ਮਾਰਿਆ ਜਾਵਾਂ ਕਿਤੇ। ਸਹੀ ਗੱਲ। ਅਜੇ ਮੈਨੂੰ ਭੈਣ ਚੋ ਖਿੱਚਦਾ ਸੀ ਬਿਠਾ ਕੇ ਤੇ ਮਗਰ। ਜੇ ਮੈਂ ਨਹੀਂ ਆਇਆ, ਤੁਹਾਡੇ ਤੋਂ ਬਾਲਣ ਨਹੀਂ ਹੋਇਆ, ਚੋਰੀਆਂ ਕਰੋ ਬਾਈ। ਅੱਗਾਂ ਸੇਕਣੀਆਂ ਸੌਖੀਆਂ ਨਹੀਂ ਪਈਆਂ। ਮੁੱਢ ਚੋਰੀ ਕਰੋ, ਡਾਕੇ ਮਾਰੋ, ਸੂਇਆਂ ਤੋਂ ਰੁੱਖ ਵੱਢੋ, ਨਾਲੀਆਂ ਖਾਲੀ ਕਰ ਦੋ, ਦਰੋਗੇ ਨੂੰ ਚੱਕਰਾਂ 'ਚ ਪਾ ਦੋ ਵੀ ਰੁੱਖ ਜਾਂਦੇ ਕਿੱਥੇ ਪਏ ਨੇ, ਲਿਆਓ ਫੂਕੋ। ਚੋਰੀਆਂ ਕਰਨੀਆਂ ਪੈਂਦੀਆਂ ਨੇ, ਅੱਗਾਂ ਸੇਕਣੀਆਂ ਸੌਖੀਆਂ ਨਹੀਂ ਪਈਆਂ। ਰਾਤ ਮੈਂ ਨਹੀਂ ਆਇਆ, ਤੁਹਾਡੇ ਤੋਂ ਅੱਗ ਵੀ ਨਹੀਂ ਸੇਕੀ ਗਈ। ਸਵੇਰੇ ਮੇਰੇ ਤੋਂ ਚੋਰੀ ਕਰਵਾ ਲਈ ਨਾਲ ਵੀ ਨਾਂ ਇਹਦਾ ਲੈ ਦੂੰਗਾ ਮੈਂ।
ਉਹਦਾ ਜਾਨ ਦੇਖ ਮੁੰਡੇ, ਜਾਨ ਬਹੁਤ ਹੈ, ਭੰਨਦੇ ਪਏ ਨੇ ਮੁੰਡੇ।
ਨਾ ਨਾ, ਵਧੀਆ ਹੈ ਉਹ। ਆਰੀ ਵਧੀਆ। ਹਾਂ, ਵਧੀਆ ਹੈ। ਉਹ ਆ ਬਾਕੀ ਬਰੀ ਹੈ ਭਾਵੇਂ।
ਇੱਕ ਬੁੜ੍ਹਾ ਤਾਂ ਕਹਿੰਦਾ ਠੰਡ ਨਾਲ ਮਰ ਗਿਆ, ਬਾਕੀ ਨਹੀਂ ਕਹਿੰਦਾ ਮਰਨ ਦੇਣੇ ਜਿਹੜੇ ਬਚੇ ਨੇ। ਜੱਗੀ ਮੁੱਢ ਹੈ ਓਏ। ਜੱਗੀ ਨੂੰ ਮੈਂ ਕਿਹਾ ਮੇਰਾ ਸਾਲਾ ਚੋਰੀ ਦਾ ਪਰਚਾ ਨਾ ਪਵਾ ਦੀਂ, ਰਾਜਸਥਾਨ ਨਾਲ ਹੀ ਲੈ ਕੇ ਜਾਣੀ ਪਿਆ ਕਰੂ ਲੱਕੜ ਸਾਈਕਲ ਤੇ। ਸਾਲ ਚ ਪਹੁੰਚਿਆ ਕਰਾਂਗੇ, ਸਾਲ ਚ ਆਇਆ ਕਰਾਂਗੇ। ਸਾਈਕਲ ਤੇ ਰੱਖ ਕੇ ਲੌਂਗੋਵਾਲ ਜਾਣਾ ਪਿਆ ਕਰਨਾ, ਵੇਖ ਲੈ। ਆਪਣੇ ਆਪ ਨੂੰ ਹੀ ਖਾਣ ਲੱਗ ਗਿਆ ਜੱਗੀ ਆਪਣੇ। ਜੱਗੀ ਆਪਣੇ ਆਪ ਨੂੰ ਹੀ ਪੈ ਗਿਆ ਭੈਣ ਚੋਦਾ ਖਾਣ। ਜੱਗੀ ਆਪਣੇ ਆਪ ਨੂੰ ਖਾਣ ਹੀ ਪੈ ਗਿਆ, ਮਾਮਿਆਂ ਨੂੰ ਹੀ ਪੈ ਗਿਆ।
ਪੁੰਨ ਦਾ ਕੰਮ ਹੈ।
ਵੀਡੀਓ ਬਣਾਉਣਾ ਨਹੀਂ ਪਾਵਾਂਗੇ।
ਪੁੰਨ ਦਾ ਕੰਮ ਹੈ, ਪੁੰਨ ਦਾ।
ਆਪਦੇ ਨੂੰ ਹੀ ਖਾਣ ਪੈ ਗਿਆ ਭੈਣ ਚੋ। ਭਿੰਦੇ ਹੋਣਾਂ ਭੈਣ ਚੋ ਆਪ ਖੋਆ ਮਾਰਨ ਕੰਨੀ ਬੈਠੇ ਨੇ।
ਵਿਚਾਲੜੇ ਖਾਲ ਦੇ ਥੱਲੇ ਸੀਗੀਆਂ, ਉੱਤੇ ਲੈਣ ਲੰਘਦੀ ਸੀ, ਉਹ ਸਾਰੀਆਂ ਪਟਾ ਦਿੱਤੀਆਂ।
ਭਿੰਦੇ ਹੋਣੀਂ ਆਪ ਖੋਆ ਮਾਰਨ ਕੰਨੀ ਬੈਠੇ ਨੇ।
ਅੱਠ ਨਿੰਮਾਂ ਸੀ।
ਚੱਕ। ਆਂਦਾ ਅੱਗ ਬਾਲੀ ਵੀ ਟਮੈੜੀ ਉਹਨਾਂ ਨੇ। ਸਿਕੰਦਰ ਦੀ ਆਰੀ। ਆ ਰਹੀ ਆ, ਵੇਖੀਂ।
ਭੈਣ ਚੋਦ ਰਾਤ ਨੂੰ ਬੰਦੇ ਨਾਲ ਲੜਦੀ ਵੀ ਰਾਤ ਦਾ ਕੰਮ ਕਰਾ।
ਹੌਲੀ ਨਾਸਾਂ ਤੇ ਮਰਾ ਲੇਂ ਕਿਤੇ ਉਰਲਾ ਖੁੰਗ ਜਿਹਾ।
ਵੱਡੇ ਨੇ ਪਾਰਟ ਟਾਈਮ ਜੌਬ ਕਰੀ ਹੋਈ ਹੈ।
ਜਗਮੇਲ ਨਾਲ ਲੱਗਾ ਰਿਹਾ ਮਿਸਤਰੀ ਨਾਲ।
ਇਹ ਦੀਪੇ ਦਾਦੇ ਨਾਲ ਕਰੀ, ਇੰਦਰ ਨਾਲ।
ਇੰਦਰ, ਦੀਪੇ ਦਾਦੇ ਇੰਦਰ ਨਾਲ ਲੱਕੜਾਂ ਦਾ ਕੰਮ ਕਰਦਾ ਰਿਹਾ, ਮੰਜੀਆਂ ਬਣਾਉਂਦੇ ਰਹੇ ਨੇ। ਲੈ। ਵੱਢ ਕੇ ਗੰਦੀ ਜਿਹੀ ਲੱਕੜੀ ਜੀ, ਭੁੱਲ ਗਿਆ ਇੰਨੇ ਜੀ। ਇਹਨੂੰ ਪਾ ਮੁੱਢ ਜਿਹੇ ਨੂੰ ਹੱਥ। ਵਿਚਾਲੇ ਪਾ, ਵਿਚਾਲੇ ਹੀ ਲਾ ਦੇ। ਆ ਉਰਲੀ ਗੰਢ ਜਿਹੀ ਕੋਲੇ ਲਾ ਇੱਥੇ।
ਉਹ ਖੁੰਗੀ ਕੋਲ ਉਰਲੇ ਪਾਸੇ।
ਉਰਲੇ ਪਾਸੇ, ਹਾਂ, ਇੱਥੇ ਲਾ ਦੇ। ਹਾਂ, ਹਾਂ। ਕੱਸ ਲੈ, ਕੱਛੇ ਕੁੱਛੇ ਚੜ੍ਹਾ ਲਾ ਤਾਂ।
ਉਰਾਂ ਕਰਦਾ ਥੋੜ੍ਹਾ ਜਿਹਾ ਹੋਰ, ਮਾੜਾ ਜਿਹਾ ਇੱਥੇ।
ਹਾਂ, ਦੇਖੀਂ।
ਬਰੋਬਰ ਲੱਗ ਜਾਓ ਤਾਂ ਆਰੀ ਬਹੁਤ ਵਧੀਆ ਹੈ।
ਠੰਡੀ ਹਵਾ ਹੀ ਬੜੀ ਸੀਤ ਚੱਲਦੀ ਪਈ ਉਧਰ ਤਾਂ ਪੈਲੀਆਂ ਕੰਨੀ। ਹੱਥ ਸੁੰਨ ਹੋ ਗਏ ਜਮਾਂ ਉੱਥੋਂ।
ਉਹ ਆਪਣੇ
ਮੁਰਦਿਆਂ 'ਚ ਜਾਨ ਪਾਉਂਦੇ ਨੇ ਇਹ ਮੁੰਡੇ, ਲੱਕੜਾਂ ਲਿਆ ਲਿਆ ਕੇ। ਉਧਰ ਕੁਹਾੜਾ ਵੀ ਲਿਆਂਦਾ।
ਰਿੰਕੂ, ਗੁਆਂਢਣਾਂ ਚੱਲੀਆਂ ਨਾ ਉਧਰ ਪਰਾਂ ਨੂੰ ਕਿਤੇ ਉਹਨਾਂ ਪੈ ਜੇ ਵਿਚਾਰੀ।
ਵਾਹ, ਕੁੱਤੀ ਪੈਂਦੀ ਪਈ।
ਤੇਰੀ ਭੈਣ ਨੂੰ ਖੜਿਆ ਤਾਂ। ਮੰਗਾ, ਮੰਗਾ ਪੱਬਾਂ ਤੇ ਹੋਇਆ ਫਿਰ ਤਾਂ ਦੇਖ।
ਕੁਤੀਆ ਹੈ, ਬੱਚਿਆਂ ਵਾਲੀ ਕਰਤੀ ਹੈ।
ਕੁੱਤੀ ਐ ਬੱਚਿਆਂ ਨੂੰ ਕੱਟਦੀ। ਜਾ ਸਿਕੰਦਰ, ਜਾ ਕਹਿ ਕੇ ਕੁੱਤੀ ਵੱਢਦੀ ਹੈਗਾ।
ਸਿਕੰਦਰ ਦੀ ਸਮਝ ਨਹੀਂ ਆਉਣੀ, ਜਿੰਨੇ ਇਹਨਾਂ ਨੇ ਕਹਿਣਾ ਉਹਨੇ ਵੱਢ ਜਾਣਾ।
ਐ ਸਿਕੰਦਰ ਦੀ ਵਢਾ ਦੋ। ਟੀਕੇ ਲਵਾ ਲਿਆਇਓ।
ਆਹੋ, ਨਾਲੇ ਰੋਟੀ ਪਾਉਂਦੇ ਨੇ ਉਹਨਾਂ ਨੂੰ, ਫਿਰ ਨਾ ਵੱਢੇ।
ਬਸ ਮੈਂ ਕਿਹਾ ਜ਼ੋਰ ਫੁੱਲ ਲੱਗਾ ਮੁੜਕੋ ਮੁੜਕੀ, ਨਾਲੇ ਸਰੀਰ ਗਰਮ ਹੋ ਜੂ ਇੰਨੇ ਨਾਲ ਹੀ। ਹੋਰ ਲੈ ਕੇ ਦੱਬ ਕੇ ਕੰਮ ਆ, ਇਹ ਤਾਂ ਜਾਨ ਚ ਪੂਰਾ ਮੁੰਡਾ। ਵੱਡੇ ਥੋੜਾ ਤਾਂਹ ਚੁੱਕ ਕੇ ਰੱਖ ਇਹਨੂੰ। ਹਾਂ, ਪੈਰ ਰੱਖ ਤੇ ਪੈਰ ਤੇ ਚੜ੍ਹ ਜਾ, ਉੱਤੇ ਚੜ੍ਹ ਜਾ ਤੇ। ਐਵੇਂ, ਸ਼ਾਬਾਸ਼, ਸ਼ਾਬਾਸ਼। ਐਵੇਂ, ਵੈਰੀ ਗੁੱਡ। ਲੈ ਗਏ ਨੰਬਰ ਚੱਕ।
ਗੱਲ ਉਸ ਤਰ੍ਹਾਂ ਕਿੱਥੇ ਕੰਮ ਲੋਟ ਆਉਣਾ ਜੀ।
ਉਹ ਚੰਦਨ, ਲਾਲ ਚੰਦਨ ਹੀ ਕੱਢਦਾ ਦੇਖ।
ਹਾਂ, ਬਚਾ ਲਓ।
ਬੜੀ ਰਵਾਲ ਵਾਲੀ ਠੰਡੀ ਮੈਨੂੰ
ਟਵੈੜੀ।
ਜਿਹੜੀ ਛੁੱਟੀਆਂ ਨੇ ਬਸ।
ਛੁੱਟੀਆਂ ਟਵੈੜੀ ਓਏ।
ਪਰਸੋਂ ਲੱਗ।
ਟਵੈੜੀ ਠੰਡ ਨਾਲ ਨਾਸਾਂ ਦੇ ਗਏ, ਫੁੱਲ ਗਈਆਂ ਨਾ ਤੇਰੀਆਂ ਓਏ। ਦਿਖਾਈਂ। ਕੀ ਰਾਤ ਨੂੰ ਸੁੱਜ ਜਾਂਦੀਆਂ ਨੇ ਨਾਸਾਂ? ਹੈਂ? ਰਾਤ ਨੂੰ ਕਿਵੇਂ ਸੁੱਜ ਜਾਂਦੀਆਂ ਨੇ?
ਬੱਗੀ ਦਾ ਵੀ ਮੂੰਹ ਸੁੱਜਿਆ ਪਿਆ।
ਆ ਤੇਰੀਆਂ ਅੱਖਾਂ ਸੁੱਜੀਆਂ ਪਈਆਂ ਨੇ ਓਏ।
ਆਹ ਲੱਕੜ ਥੱਲੇ
ਦਿਖਾਈਂ ਇਧਰ।
ਪ੍ਰਿੰਟ ਲੜ ਗਈ।
ਆਹ ਲੱਕੜ ਥੱਲੇ ਰੱਖ ਲਓ ਇੱਕ।
ਸਿਆਲਾਂ 'ਚ ਕਿੱਥੋਂ ਭਰਿੰਡਾਂ ਆ ਗਈਆਂ?
ਨਹੀਂ, ਨਹੀਂ, ਓਏ ਆਹ ਥੱਲੇ ਰੱਖ ਦੇ।
ਸਾਲੇ ਕਿ ਰੁੱਖਾਂ ਦੀ ਕਰਦੇ ਸਿਆਲਾਂ 'ਚ।
ਆਹ ਉੱਪਰ ਚੁੱਕ ਮਾੜਾ ਆਪਣੇ।
ਭੁਲੇਖਾ ਪੈ ਗਿਆ ਕਿਤੇ ਬੋਗਨ ਵੇਲਾ ਇਹ।
ਇਹ ਥੱਲੇ ਲਾ।
ਬੋਗਨ ਵੇਲਾ।
ਇੱਥੇ ਦੇਖੀਂ। ਇੱਥੇ।
ਵੱਡਾ ਵੱਡਾ ਬਾਹਲਾ ਕੋਡਾ ਵੀ ਨਹੀਂ ਹੁੰਦਾ ਕੋਈ, ਨਲੀ ਨਾ ਡਿੱਗ ਪਏ ਭੈਣ ਚੋਦ ਕਿਤੇ ਆਰੀ ਤੇ। ਵੱਡਾ ਮੈਂ ਬਾਹਲਾ ਕੋਡਾ ਵੀ ਨਹੀਂ ਹੁੰਦਾ ਵੀ ਨਲੀ ਨਾ ਡਿੱਗ ਪਏ ਕਿਤੇ ਆਰੀ ਤੇ।
ਦਿਨ ਰਾਤ ਭੱਠਾ ਪਕਾਈ। ਇੱਥੇ ਪਰਾਂ ਕੜਾਹੀ ਫਿੱਟ ਕਰ ਲੈ।
ਲੱਕੜਾਂ ਤਾਂ ਵੱਢ ਰਿਹਾ ਓਏ। ਪਰਾਂ ਕੜਾਹੀ ਫਿੱਟ ਕਰ ਲਓ ਨਹੀਂ, ਇਧਰੋਂ ਐਕਸਚੇਂਜ ਵਾਲਾ ਤਾਂ ਰੋਜ਼ ਫੜ ਲਿਆਂਦਾ ਅੱਧਾ ਕਿਲੋ, ਕਿਲੋ ਕੁ ਦਾ ਮੁਰਗਾ ਜਿਹਾ। ਉੱਤੇ ਕੜਾਹੀ ਫਿੱਟ ਕਰ ਦਈਏ ਇਹਦੀ ਆਪਾਂ। ਰੋਜ਼ ਬਣਾ ਲਿਆ ਇੱਕ ਮੁਰਗਾ। ਇਹ ਭੈਣ ਨੂੰ ਬਿੰਦੇ ਬਾਈ ਹੁਣੀ ਫਿਰਦੇ ਨੇ। ਬਿੰਦਾ ਵੀ ਜੋਰਾਂ ਜੋਰਾਂ ਨਾਲ ਜਾ ਰਿਹਾ। ਆ ਜਾ ਬਿੰਦੇ। ਉਹ ਹਾਂ ਨਾ, ਬਿੰਦੇ ਵਾਲੀ ਰੇਹੜੀ ਧਰ ਲਾਉਂਦੇ ਉਦੋਂ। ਬਿੰਦਾ ਆ ਨਾ ਲੈ ਜੇ ਭੈਣ ਚੋ ਮੁੱਢ ਚੱਕ ਕੇ ਕਿਤੇ।
ਆ ਸਿਕੰਦਰ, ਆ ਜਾ ਇੱਧਰ। ਸਿੱਖ ਲੈ, ਸਿੱਖ ਲੈ, ਆ ਜਾ।
ਫਾਇਦਾ ਦੁਨੀਆ ਜਿੱਤਣ ਦਾ, ਤੂੰ ਅੱਗ ਹੀ ਨਹੀਂ ਸੇਕਣੀ।
ਹੋਰ ਸਿਕੰਦਰ, ਸਾਰੀ ਦੁਨੀਆ ਜਿੱਤ ਕੇ ਜੇ ਅੱਗ ਹੀ ਨਾ ਸੇਕੀ, ਫਿਰ ਫਾਇਦਾ ਕੀ ਹੈ?
ਵੱਡਾ ਤਾਂ ਐ ਵੇਂਹਦਾ ਪਿਆ ਜਿਵੇਂ ਬੈਲਟ ਲਾਉਂਦੇ ਹੁੰਦੇ ਨੇ ਉੱਤੇ ਖੜ ਕੇ। ਬਸ ਲੈ ਗਏ, ਲੈ ਗਏ। ਗਈ ਬਸ। ਗਈ, ਗਈ। ਮੰਗਾ ਮਾੜਾ ਜ਼ੋਰ ਲਾ ਕੇ। ਤੇਜ਼। ਚੱਲ, ਚੱਲ, ਇੱਥੇ। ਚੱਕ ਮੰਗੇ, ਇੱਕ ਪੀਸ ਰਹਿ ਗਿਆ, ਸਰੀਰ ਬਣ ਗਿਆ ਬਸ। ਮੰਗੇ ਦੇ ਸਾਹ ਨਾਲ ਸਾਹ ਨਹੀਂ ਰਲਦੇ।
ਗੋਲਾ ਨਿਕਲਣਾ ਇਹਦਾ। ਹੋਰ ਸਰੀਰ ਲਾ ਦੇ ਝੱਟ ਫਿਰ ਉਹਨਾਂ ਮੈਂ ਲਾਉਣਾ, ਫਿਰ ਲਾ ਦੇ ਐਂਡ ਤੇ ਤੂੰ।
ਸਾਹ ਨਾਲ ਸਾਹ ਨਹੀਂ ਰਲਦੇ ਪਏ ਦੋਵਾਂ ਦੇ।
ਮੈਂ ਜਿਹੜਾ ਉੱਥੋਂ ਲਿਆਇਆ। ਮੇਰੇ ਵੱਲ ਵੀ ਦੇਖੋ।
ਜੱਗੀ ਲੈ ਕੇ ਆਇਆ ਉਹਦਾ ਮੋਰਚਾ ਮਾਰ ਕੇ ਹੁਣ। ਅੱਗੇ ਕੰਮ ਤੇ ਲਾਤੇ ਨੇ ਬੰਦੇ।
ਉਹ ਖੁੰਡ ਪਏ ਨੇ, ਖੁੰਡ ਜੇ ਲੈ ਆਵਾਂ ਇੱਕ ਦੋ। ਉਹਨਾਂ ਨੇ ਪਹਿਲਾਂ ਤਾਂ ਭੈਣ ਦੀ ਕੁਆਂਟਲ ਕੱਚੀ ਕੱਢਣੀ ਸੀ।
ਕੱਢਦਾ। ਆਹ ਤਾਂ ਰੱਖੋ ਚੱਕ ਕੇ, ਸਾਰੀ ਰੱਖ ਲੋੜ ਹੀ ਨਹੀਂ।
ਓਏ, ਉਹ
ਉਹ ਇੱਕ ਰੱਖ ਲੈਨੇ ਆ ਪਤਲੀ। ਉਧਰ ਤਾਂ ਸੋਚ।
ਹੁਣ ਬਹਿ ਗਏ ਨੇ, ਹੁਣ 2-3 ਦਿਨ ਤੁਹਾਡੇ ਪਾਰ ਨੇ ਲੱਕੜਾਂ ਕੰਨੀਓਂ। ਸਵੇਰੇ ਹੀ ਬਹਿ ਜਾਇਆ ਕਰਿਓ ਆ ਕੇ ਹੁਣ ਇੱਥੇ। ਜੱਗੀ ਦੀ ਸ਼ਹਾਦਤ ਕੀਤੀ ਹੈ ਇਹ। ਕੁਰਬਾਨੀ ਹੈ ਜੱਗੀ ਦੀ ਵੀ ਜਿਹੜੇ ਲੱਕੜਾਂ ਵੱਢ ਕੇ ਲੈ ਕੇ ਆਇਆ।
ਹੋਰ ਪਏ ਨੇ, ਉਹ ਖੁੰਡ ਜੇ ਲੈ
10 ਦਿਨਾਂ ਨੂੰ ਬਾਲਣ ਮਚਾ ਦੇਗਾ ਸਾਰਾ ਉਹਨਾਂ ਦਾ।
ਹੋਰ 10 ਦਿਨਾਂ ਨੂੰ ਮਾਮਿਆਂ ਨੂੰ ਪੈ ਗਿਆ, ਸਕਿਆਂ ਨੂੰ ਹੀ ਪੈ ਗਏ ਨੇ ਭਾਜੀ, ਸਕਿਆਂ ਨੂੰ ਹੀ ਪੈ ਗਿਆ।
ਆਪਾਂ ਖੁੰਡ ਲਿਆਈਏ।
ਆਪਦੇ ਘਰ ਹੀ ਖਾਣ ਲੱਗ ਗਏ ਨੇ ਗੱਭਰੂ। ਆਪਦੇ ਸਕਿਆਂ ਨੂੰ ਹੀ ਬਾਲਣ ਚੁੱਕ ਚੁੱਕ।
ਪੰਜ ਸੱਤ ਪਏ ਨੇ ਖੁੰਡ।
ਉਹ ਪੈਂਦੀ ਖੋਆ ਮਾਰਨ ਕੇ ਤਰਸਦੇ ਹੁਣ।
ਟਰੈਕਟਰ ਲੈ ਜੀ। ਨਹੀਂ, ਉੱਥੇ ਤਾਂ ਸੰਭੇ ਹੋਏ ਨੇ, ਇੱਥੇ ਸੰਭੇ ਨਹੀਂ ਰਹਿਣਗੇ। ਇੱਥੇ ਤਾਂ ਜੋਰਾਂ ਨੂੰ ਮੋਰ ਪੈ ਸਕਦਾ।
ਬੱਗੀ। ਪਤੰਗ ਜੱਟੀ ਪਤਾ। ਬੱਗੀ ਪਤੰਗ ਲੁੱਟ ਕੇ ਲਿਆਇਆ। ਆ ਜਾ ਬੱਗੀ, ਤੇਰਾ ਪਤੰਗ ਮਚਾਈਏ।
ਓਏ ਆ ਜਾ।
ਰਾਜ ਕਿੱਥੇ?
ਜਰਗਾਜ। ਜਰਗਾਜ ਦਾ ਮੈਂ ਕਿਹਾ ਨਿਆਣਾ ਲੱਭ ਜੂ ਮੈਂ ਅੱਜ।
ਜਰਗਾਜ ਕਿੱਧਰ ਗਿਆ?
ਜਰਗਾਜ ਹੀ ਗਵਾਚ
ਗਿਆ। ਜਰਗਾਜ ਵੀਰ ਹੁਣੀ ਗਵਾਚ ਗਏ।
ਡਾਂਗਰਾ ਮੈਂ ਜੱਗੀ ਤੁਰ ਕੇ ਅੜੀਸਰ ਪਹਿਲਾਂ, ਉਹ ਮੇਰੇ ਭੋਗ ਜੀ ਵੜ ਗਏ।
ਸਾਲੇ।
90,000 ਦੀ।
ਤੁਹਾਡੇ ਟਰਾਲੀ ਲਿਆ ਕੇ ਭੈਣ ਦੀ ਮੇਰਾ ਕਿਹਾ ਚਲਾਈ ਤੇ ਨਹੀਂ ਕਿਤੇ ਦਾ ਟਾਇਰ ਪੈਂਚਰ ਕਿਤੇ ਫਟ ਗਿਆ।
ਉਹ ਟਾਇਰ ਹੀ ਨਹੀਂ ਲਾਉਂਦੇ ਉਹਨੂੰ।
ਉਹ ਆਪਸ ਚ ਲੜੀ ਜਾਂਦੇ ਨੇ, ਭੈਣ ਦੇ ਟਾਇਰ ਕਿੱਥੋਂ ਲਾਉਣੇ ਨੇ।